ਕਿੱਦਾਂ ਕਰਦਾ ਆ ਉਹਦੇ।
ਵਾਓ।
ਦੇ ਦੇ ਚਾਚੇ ਨੂੰ। ਚਾਚੇ ਨੂੰ ਦੇ ਦੇ।
ਚਾਚੇ ਨੂੰ ਦੇ ਆ।
ਲਾ ਲਾ ਐਨਕਾਂ ਲਾ ਲਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਟਾਈਮ ਹੋ ਗਿਆ ਆ ਜੀ 12:30 ਤੇ ਮੈਂ ਕੱਪੜੇ ਧੋਂਦੀ ਪਈ ਸੀ, ਮਸ਼ੀਨ ਲਾਈ ਹੋਈ ਆ ਤੇ ਨਹਾ ਨੂਹ ਕੇ ਹਟੇ ਸੀਗੇ ਤੇ ਸਮਰ ਦੇ ਵੀ ਕੱਪੜੇ ਚੇਂਜ ਕੀਤੇ ਆ। ਨਲਾਇਆ ਤਾਂ ਨਹੀਂ, ਉਹ ਕਹਿੰਦਾ ਸੀ ਮੈਨੂੰ ਨਲਾ ਦੋ। ਮੈਂ ਕਿਹਾ ਰਹਿਣ ਦੇ ਤੂੰ ਅੱਜ, ਕੱਲ੍ਹ ਨੂੰ ਨਲਾਉਂਗੀ ਤੈਨੂੰ, ਪਰਸੋਂ ਨੂੰ ਜਾਂ। ਤੇ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਆ। ਉਹਦੇ ਪਾਣੀ ਦੁਆਲੇ ਲੱਗਾ ਆ। ਆ ਜਾ ਇੱਧਰ, ਜੇ ਕੱਪੜੇ ਗਿੱਲੇ ਹੋ ਗਏ ਨਾ ਦੇਖੀ ਮੈਂ ਤੇ ਕਿੱਦਾਂ ਚਪੇੜਾਂ ਮਾਰਦੀ। ਨਿੱਕਾ ਜਿਹਾ ਦੇਖ। ਕੱਪੜੇ ਧੋ ਹੁੰਦੇ ਪਏ ਇੱਧਰ। ਤੇ ਬਾਕੀ ਆਪਾਂ ਆਲੂ ਉਬਾਲੇ ਸੀਗੇ ਸਵੇਰੇ, ਤਾਂ ਉਹ ਵਾਲੇ ਪਰੌਂਠੇ ਦੇਖਦੇ ਆ, ਬਣਾਉਂਦੇ ਆ। ਵਾਹ ਨਾ ਖੇਲ ਸਕੂਟਰੀ ਨਾ ਆਪਣੀ ਨਾ ਦੇ ਆ ਤੇਰੀ ਸਕੂਟਰੀ। ਦੇਖ ਲਾ, ਸੁਣਦਾ ਨਹੀਂ ਇਹ। ਇਹ ਵੀ ਤਪ ਤਪ ਕਰੀ ਜਾਂਦੀ, ਬੰਦੇ ਨਹੀਂ ਹੁੰਦਾ। ਦੇਖ ਲਾ ਇਹਦੀਆਂ ਹਲਤਾਂ। ਪਿੱਛੇ ਨੂੰ ਡਿੱਗ ਜਾਣਾ ਤੂੰ। ਦੇਖੀ, ਮੈਂ ਕਿਹਾ ਪਿੱਛੇ ਨੂੰ ਡਿੱਗ ਜਾਣਾ, ਉਹ ਉੱਤੇ ਹੀ ਚੜ੍ਹ ਗਿਆ ਉਹਦੇ ਬੰਨੀ ਦੇ। ਕਿੰਨਾ ਖਰਾਬ ਆ ਇਹ।
ਦੇਖਿਆ ਲੱਗਾ ਸੀ ਡਿੱਗਣ।
ਖੜਾ ਹੀ ਹੋਇਆ, ਖੜਾ ਹੀ ਹੋਇਆ। ਸਮਰ, ਆ ਜਾ।
ਹਾਂਜੀ, ਲਓ ਜੀ, ਟਾਈਮ ਹੋ ਗਿਆ, 4 ਵੱਜ ਗਏ ਆ ਤੇ ਮੰਜਾ ਪਹਿਲਾਂ ਉਹ ਉੱਥੇ ਡਾਹਿਆ ਸੀ, ਹੁਣ ਚੱਕ ਕੇ ਇੱਥੇ ਕਰ ਲਿਆ ਆ ਤੇ ਹੁਣ ਅਸੀਂ ਲੱਗੇ ਆ ਪੀਣ ਚਾਹ ਤੇ ਸਮਰ ਲੱਗਾ ਆ ਦਾਣਿਆਂ ਦੁਆਲੇ।
ਕਾਕਾ, ਖਿਲਾਰੀ
ਖਿਲਾਰ ਦੇਣਾ ਇਹਨੇ। ਨਿਕਲਦੇ ਨਹੀਂ ਪੁੱਤ ਇੱਟਾਂ ਚੋਂ ਫੇਰ ਚੱਜ ਨਾਲ।
ਹਾਂ।
ਹਟ ਜਾ, ਪਤੰਗ ਉੱਡ ਗਿਆ ਤੇਰਾ, ਚੱਕ ਲਾ। ਪਤੰਗ ਲੈ ਲਾ। ਸਾਰੇ ਖਿਲਾਰ ਤੇ ਦਾਣੇ।
ਸਮਰ।
ਖਿਲਾਰ ਦੇ, ਖਿਲਾਰ ਦੇ।
ਹਾਂ, ਖਿਲਾਰ ਦੇ ਇੱਧਰ। ਮੈਂ ਧੋ ਕੇ ਹੁਣ ਸੁੱਕਣੇ ਪਾਏ।
ਖਿਲਾਰ ਤੇ।
ਸਮਰ ਆ ਗਈ, ਮੈਂ ਡੰਡਾ ਲੈ ਕੇ ਫਿਰ।
ਮੈਂ ਝਾੜੂ
ਹਟ ਜਾ, ਨਹੀਂ ਖਿਲਾਰੀ ਦੇ ਨਹੀਂ ਹੁੰਦੇ। ਉਹਦੇ ਕਿੰਨਾ ਢੀਠ, ਦੇਖ ਕਿੱਦਾਂ ਦਾ ਇਹ ਉਹ। ਤੈਨੂੰ ਪਤਾ ਨਾ ਇਹਦਾ ਵੀ ਤੈਨੂੰ ਮਨਾ ਕਰਦੀ ਆ ਤੈਨੂੰ।
ਪੁੱਤ, ਆ ਬਿਸਕੁਟ ਲੈ ਲਓ, ਆ ਬਿਸਕੁਟ, ਆ।
ਆਹ ਤੋੜ ਕੇ ਸਿੱਟੋ, ਤੀਲਾਂ ਜੀਆਂ ਤਿੱਖੀਆਂ ਆ।
ਸਮਰ, ਸੱਟ ਦਈਏ।
ਉੱਥੇ ਸਿੱਟਿਆ ਸਮਾਂ ਚੁੱਲ੍ਹੇ।
ਚੁੱਲ੍ਹੇ 'ਚ ਸੱਟ ਕੇ ਆ, ਚੱਲ।
ਸਮਰ, ਅੱਗ ਬਾਲਣੀ ਆਪਾਂ।
ਉਹ ਤੇ ਸਾਫ਼ ਤਾਂ ਹੀ ਬਿਸਕੁਟ ਮੂੰਹ 'ਚ ਪਾ ਲਿਆ। ਕੱਕ ਲੈ, ਕੱਕ ਲੈ।
ਉਹਨੇ ਇੱਥੇ ਕਾਲੋ ਲਵਾ ਲੈਣੀ ਆ। ਆ ਲੈ ਬਿਸਕੁਟ ਦੇ ਲਾ।
ਜਾ ਓਏ, ਖਾ ਲਾ ਬਿਸਕੁਟ। ਉਹ ਟੈਂਕੀ ਭਰ ਗਈ, ਉੱਪਰ ਦੀ ਪਾਣੀ ਨਿਕਲਣ ਲੱਗ ਪਿਆ। ਬੰਦ। ਹਾਂਜੀ, ਆ ਜਾਓ। ਹਾਂਜੀ, ਹਾਂਜੀ, ਹਾਂਜੀ। ਉਹ ਦੇਖ ਕਿੰਨਾ ਪਾਣੀ ਥੱਲੇ ਆ ਗਿਆ। ਚਾਚੇ ਦੀ ਵੀ ਭਰ ਗਈ ਆ। ਅੱਛਾ, ਉਹ ਚੜ੍ਹਦਾ ਪਤੰਗ।
ਸਕਦਾ
ਮੰਮੀ ਨੇ ਦਾਣੇ ਬੰਨ੍ਹ ਕੇ ਰੱਖਤੇ ਖਿਲਾਰਦਾ, ਗਠੜੀ ਖਿੱਚਣ ਲੱਗ ਪਿਆ।
ਤੇ ਜੇ ਨਾ ਉਹ ਆਪਾਂ ਬਿਨਾਂ ਓਵਰ ਟਾਈਮ ਤੋਂ ਦੱਸ ਰਹੇ ਹਾਂ, ਉਦਾਂ ਤਾਂ ਕਹਿੰਦੇ ਵੀ ਓਵਰ ਟਾਈਮ ਲੱਗਿਆ ਕਰਨਾ ਆ।
ਕਿੱਦਾਂ ਖਿੱਚਣ ਲੱਗਾ ਆ।
ਤੇ ਬਿਨਾਂ ਜੇ ਆਪਾਂ ਵੀ ਮੰਨੀਏ ਵੀ ਓਵਰ ਟਾਈਮ ਨਾ ਲੱਗੇ ਤਾਂ ਇਹ 15-16 ਹਜ਼ਾਰ ਪਾ ਸਕਦਾ ਆ, ਆਪਣਾ ਖਾ ਪੀ ਕੇ ਖਰਚਾ ਪਾਣੀ ਕੱਢ ਕੇ।
ਆਏ।
ਇਹ ਫੇਰ ਉਹਨਾਂ ਥੋੜਾ ਹੋ ਜੇ ਕੱਲ ਨੂੰ ਵੀ ਆਉਣਾ, ਕੱਲ ਨੂੰ ਸੁੱਕਣੇ ਪਾਉਣਾ ਪੁੱਤ, ਇਹ ਇੱਥੇ ਰੱਖ ਦੇ, ਕੱਲ ਨੂੰ ਪਾਉਣਾ ਆਪਾਂ।
ਹੂੰ ਹੂੰ ਹੂੰ।
ਲਾਡੋ ਬਹੁਤ ਖਰਾਬ ਆ।
ਇਹ ਆ ਕੱਪਾਂ ਦੇ ਵਾਲੇ ਹੋ ਗਿਆ।
ਆਹੋ, ਮੈਂ ਤਾਂ ਇਹਨੂੰ ਉਹੀ ਕਿਹਾ ਸੀ, ਮੈਂ ਕਿਹਾ ਘਰੇ ਕਰ ਲਈ ਸਲਾਹ ਜੇ ਘਰ ਦੇ ਨੂੰ ਪੁੱਛਣਾ।
ਵੱਜ ਗਏ ਹੋਣੇ ਆ, 5 ਵੱਜ ਗਏ ਨਾ।
ਪਤਾ ਨਹੀਂ।
ਤੇ ਆਪਾਂ ਧੋਂਦੇ ਪਏ ਆ ਰੋਟੀ ਤੇ ਚਾਹ ਵਾਲੇ ਭਾਂਡੇ। ਤੇ ਅੱਜ ਅਸੀਂ ਬਣਾਉਣੇ ਆ ਉਬਾਲ ਕੇ, ਸਵੇਰੇ ਆਲੂ ਉਬਾਲੇ ਸੀਗੇ, ਪਰੌਂਠੇ ਵੀ ਬਣਾਏ ਨਹੀਂ ਤਾਂ ਉਹ ਪਏ ਆ, ਉਹਨਾਂ ਦੀ ਤਰੀ ਬਣਾ ਲੈਣੀ ਆ ਆਲੂਆਂ ਦੀ। ਤੇ ਮੰਮੀ ਉਧਰ ਅਚਾਰ ਪਾਉਣ ਲੱਗੀ, ਉਹ ਮੁੱਕ ਗਿਆ ਜਿਹੜਾ ਪਹਿਲਾਂ ਪਾਇਆ ਸੀ, ਥੋੜਾ ਹੀ ਪਾਇਆ ਸੀਗਾ। ਤੇ ਗੋਭੀ ਦਾ ਹੁਣ ਅਸੀਂ ਫੇਰ ਅਚਾਰ ਪਾਉਣ ਲੱਗੇ ਆ। ਤਾਂ ਮੰਮੀ ਕੱਟਦੇ ਪਏ ਆ ਗੋਭੀ ਨੂੰ।
ਬਥੇਰਾ ਆ।
ਬਹੁਤ ਆ। ਆ ਇੱਥੇ ਹੀ ਰੱਖ ਲਓ ਯਾਰ।
ਲੈ ਲਾ।
ਹਾਂਜੀ, ਇੱਥੇ ਨਾ ਆਹ ਰੱਖ ਦਿੱਤੀ ਆ ਗੋਭੀ ਉਬਲਣੀ। ਮੰਮੀ ਨੇ ਵਿੱਚ ਹਲਦੀ ਤੇ ਲੂਣ ਪਾਇਆ ਆ।
ਓਏ ਆ ਲੈ ਲੈ, ਹੱਥ ਪਿਆ।
ਤੇ ਇੱਧਰ ਮੈਂ ਉਹ ਤੜਕੇ ਦੀ ਤਿਆਰੀ ਕਰ ਲਈ ਆ, ਕੱਟ ਲਿਆ ਆ।
ਆ ਹੀ ਆ ਵੱਡਾ ਹੋਰ ਹੈ।
ਤੇ ਇਹ ਉਬਲ ਗਈ ਜਦੋਂ ਗੋਭੀ, ਫੇਰ ਆਪਾਂ ਬਣਾਉਣੇ ਆ ਉਹ ਆਲੂ। ਤੇ ਆਲੂ ਵੀ ਮੈਂ ਛਿੱਲ ਛੁੱਲ ਕੇ ਇੱਧਰ ਰੱਖ ਲਏ ਸੀਗੇ। ਤੇ ਬਾਕੀ ਤੜਕਾ ਲਗਾਉਂਦੇ ਆ ਹੁਣ ਸਾਰਾ, ਆਪਾਂ ਰੈਡੀ ਸ਼ੈਡੀ ਕਰ ਲਿਆ ਤੜਕਾ। ਤੇ ਬਸ ਹੁਣ ਆਪਾਂ ਤੜਕਾ ਹੀ ਲਗਾਉਣਾ ਆ ਤੇ ਉਹ ਗੋਭੀ ਉਬਲ ਜਾਵੇ ਫੇਰ ਲਗਾਉਣੇ ਆ।
ਨਾ ਨਾ, ਜੇ ਸਬਜ਼ੀ ਸੁਬਜ਼ੀ ਬਣ ਜਾਣੀ, ਠੰਡੀ ਹੋ ਜਾਣੀ, ਠੰਡਾ ਹੀ ਕਰਨਾ ਉਹ
ਨਹੀਂ, ਉਦੋਂ ਮੈਂ ਕਿਹਾ ਇੱਕ ਦਿਨ ਸਾਰਾ।
ਨਾ, ਉਹ ਤਾਂ ਫਿਰ ਪੂਰਾ ਨਹੀਂ ਹੋਇਆ, ਲਿਆ ਨਹੀਂ ਹੋਇਆ।
ਆਲੂਆਂ ਨੂੰ ਲਾ ਲਿਆ ਤੜਕਾ ਤੇ ਹਜੇ ਪਾਣੀ ਪਾਉਣ ਦੀ ਸਲਾਹ ਜੀ ਬਣਦੀ ਨਹੀਂ, ਪਾਈਏ ਕਿ ਨਾ ਪਾਈਏ।
ਤੂੰ ਤਾਂ ਕੌਲੀ ਕੱਢਣ ਲੱਗੀ ਸਾਰੀ।
ਨਾ ਪਾ ਤੂੰ
ਤੇ ਅਸੀਂ ਖਾਣੇ ਨਹੀਂ, ਇਹ ਬੜਾ ਤੁਸੀਂ ਖਾਣੇ ਆ ਦੇ ਲਈ।
ਹਾਂ,
ਨਹੀਂ, ਘੇ ਕੂ ਪਾ ਲਿਓ ਦਾਲ ਚ, ਤਰੀ ਵਾਲੀ ਘੇ ਪਾ ਲਿਓ।
ਆਹ ਗੋਭੀ ਦਾ ਅਚਾਰ।
ਥੋੜਾ ਹੀ ਪਾਣੀ ਪਾਉਣਾ, ਪਿਛਲੀ ਵਾਰ ਸੁਬਹ ਹੀ ਤਰੀ ਜੀ ਬਣੀ।
ਥੋੜਾ ਹੀ ਪਾ ਲਾ ਵੀ ਸਵੇਰ ਨੂੰ ਉਹਨੂੰ ਨਾ ਉਹ ਤਾਂ।
ਥੋੜਾ ਕਹਿੰਦੀ ਕਹਿੰਦੀ ਨੇ ਕਿੰਨਾ ਹੀ ਤਾਂ ਪਾ ਤਾ।
ਨਹੀਂ ਹੁੰਦਾ, ਉੱਤੇ ਇਹੋ ਵੀ ਕਰਨਾ ਆ। ਲੈ ਇੱਕ ਚਮਚਾ ਲਿਆਇਓ, ਦੋ ਲੈ ਆਇਓ।
ਉਹ ਖਾ ਲਾ ਤੂੰ, ਮੈਂ ਚਾਹ ਪੀਤੀ।
ਮੈਂ ਖਾਣਾ ਹੀ।
ਨੰਗਾ ਹੀ ਦੌੜ ਗਿਆ ਬਾਹਰ ਨੂੰ। ਮੈਂ ਬੂਹਾ ਕਾਹਤੇ ਲਾਤਾ? ਜਾ ਫੇਰ ਚੱਲ ਜਾ, ਅਸੀਂ ਚੱਲੇ।
ਨੰਗਾ ਮੁੰਡਾ।
ਆਹ ਤੇ ਮੰਮਾ ਚੀਜ਼ੀ ਖਾ ਗਈ। ਆਹ ਤੇ ਮੰਮਾ ਕੀ ਖਾਂਦੀ?
ਆਲੂ ਕਰਾਰੇ।
ਆ ਜਾ।
ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ। ਸੂਰਜ ਤੱਤਾ ਤੇ ਚੰਨ ਦਾਗੀ, ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ, ਥਾਂ ਥਾਂ ਰੁਲਦੇ ਫਿਰਦੇ ਸੀ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲੇ ਚੁੰਮਾਂ ਮੈਂ। ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ।
ਇੱਥੇ ਕੋਈ ਨਾ ਮਿਲਦਾ, ਆਪੇ ਰੱਬ ਮਿਲਾਉਂਦਾ ਏ। ਮਿਲਣਾ ਵਿਛੜਨਾ ਏ ਸਭ ਕਿਸਮਤ ਦੇ ਚੱਕਰ ਨੇ। ਇੱਥੇ ਕੋਈ ਨਾ ਮਿਲਦਾ, ਆਪੇ ਰੱਬ ਮਿਲਾਉਂਦਾ ਏ। ਮਿਲਣਾ।
ਆ ਜਾ।
ਲਓ ਜੀ ਅਚਾਰ। ਸਬਜ਼ੀ ਏਦਾਂ ਬਣੇ ਤਾਂ ਕਿੰਨੀ ਸੋਹਣੀ ਲੱਗਦੀ ਹੈ ਨਾ, ਸੁੱਕੀ ਜਿਹੀ। ਗਾਜਰਾਂ ਨਹੀਂ ਪਾਈਆਂ, ਗਾਜਰਾਂ ਲੈ ਨਹੀਂ ਹੋਈਆਂ, ਉਹ ਵੀ ਹੁਣ ਬਾਅਦ ਚੋਂ ਵਿੱਚ ਪਾ ਦੇਵਾਂਗੇ ਲੈ ਕੇ ਗਾਜਰਾਂ ਵੀ।
ਚੱਲ ਫੇਰ ਪਾ ਲਵਾਂਗੇ, ਇੱਕ ਤਾਂ ਕਾਈ ਹੋ ਜਾਂਦਾ ਇਹ ਕਿਹੜਾ।
ਲਾਡੋ, ਤੂੰ ਆ ਬੂਟ ਨਹੀਂ ਪਾਏ ਦੇ। ਰਾਤ ਨੂੰ ਨਹੀਂ ਪੁੱਤ ਝਾੜੂ ਚੱਕੀ ਦਾ, ਰਾਤ ਨੂੰ ਨਹੀਂ ਝਾੜੂ ਚੱਕੀ ਦਾ।
ਬਹੂ ਕਿੱਥੇ ਆ? ਹੈ ਨੀ ਬਹੂ। ਆ ਤੇਰੇ ਚਾਚੂ ਨੂੰ ਵੀ ਬਹੁਤ ਪਸੰਦ ਆ ਗੋਭੀ। ਮੰਨਾ ਕਹਿੰਦਾ ਮੈਂ ਤਾਂ ਗੋਭੀ ਦੀ ਸਬਜ਼ੀ ਖਾਣੀ। ਮੈਂ ਕਿਹਾ ਮੈਂ ਤਾਂ ਅਚਾਰ ਲੱਗੀ ਪਾਉਣ।
ਕੌਣ ਕਹਿੰਦਾ?
ਮੰਨਾ। ਮੰਮੀ ਕਹਿੰਦਾ ਮੈਂ ਗੋਭੀ ਦੀ ਸਬਜ਼ੀ ਖਾਣੀ ਆ। ਇੱਥੇ ਪਈ ਸੀ ਨਾ।
ਹਾਂਜੀ, ਟਾਈਮ ਹੋ ਗਿਆ ਜੀ 9 ਵੱਜ ਚੱਲੇ ਆ ਤੇ ਰੋਟੀ ਖਾ ਕੇ ਹਟੇ ਸੀ। ਭਾਂਡੇ ਹਜੇ ਇੱਥੇ ਹੀ ਪਏ ਆ ਕੋਲ ਹੀ, ਤੇ ਚੱਲੀ ਸੀਗੀ ਮੈਂ ਭਾਂਡੇ ਧੋਣ। ਤੇ ਬਾਕੀ ਸਮਰ ਉੱਧਰ ਆ ਹਜੇ ਆਪਣੇ ਉੱਧਰ ਚਾਚੇ ਉਹਨਾਂ ਕੋਲ, ਮੰਮੀ ਕੋਲ, ਤੇ ਸੁੱਤਾ ਨੀਗਾ ਉਹ ਵੀ ਹਜੇ। ਤੇ ਚਲੋ ਜੀ, ਆਪਾਂ ਅੱਜ ਵਾਲੀ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।